ਵੱਡੇ ਭਾਗ ਹਨ, ਅੰਮ੍ਰਿਤ ਵੇਲੇ ਜਾਗ ਕੇ ਸਤਿਗੁਰਾਂ ਦੇ ਪਵਿੱਤਰ ਦਰ ਦੇ ਉੱਤੇ ਹਾਜ਼ਰੀਆਂ ਲਵਾ ਰਹੇ ਹਾਂ। ਆਓ, ਜਿੰਨੇ ਸਰੀਰ ਆਪਾਂ ਜੁੜ ਬੈਠੇ ਹਾਂ, ਗੁਰੂ ਸ਼ਬਦ ਦੀ ਵਿਚਾਰ ਦੇ ਵਿੱਚ ਮਨ ਨੂੰ ਜੋੜਨਾ ਕਰੀਏ। ਆਓ ਸਾਰੇ ਜੀ ਆਪਾਂ ਜੋ ਲੜੀਵਾਰ ਜਪੁਜੀ ਸਾਹਿਬ ਦੀ ਵਿਆਖਿਆ ਚੱਲ ਰਹੀ ਹੈ, 22ਵੀਂ ਪੌੜੀ ਦੀ ਅੱਜ ਵਿਚਾਰ ਹੈ ਜੋ ਆਪਾਂ ਰਲ ਮਿਲ ਕੇ ਕਰਨੀ ਹੈ। ਆਓ ਪਹਿਲਾਂ ਸਾਰੇ ਭਾਈ ਮਗਰ ਬੋਲਿਓ। ਪਾਤਾਲਾਂ ਪਾਤਾਲ ਲਖ ਆਗਾਸਾਂ ਆਗਾਸ, ਓੜਕ ਓੜਕ ਭਾਲ ਥੱਕੇ। ਵੇਦ ਕਹਿਣ ਇਕ ਵਾਤ, ਸਹਸ 18 ਕਹਿਣ ਕਤੇਬਾਂ, ਅਸਲੋ ਇਕ ਧਾਤ। ਲੇਖਾ ਹੋਏ ਤਾਂ ਲਿਖੀਐ, ਲੇਖੈ ਹੋਏ ਵਿਨਾਸ਼। ਨਾਨਕ ਵੱਡਾ ਆਖੀਐ, ਆਪੇ ਜਾਣੈ ਆਪ। ਇਹ ਹੈ ਜੀ 22ਵੀਂ ਪੌੜੀ, ਜੋ ਪਰਮਾਤਮਾ ਨੇ ਮਨੁੱਖ ਸਾਜਿਆ। ਇਹ ਸੁਭਾਵਕ ਪਰਮਾਤਮਾ ਨੇ ਸਾਡੇ ਅੰਦਰ ਪਿਆਰਿਓ, ਅਕਾਲ ਪੁਰਖ ਵਾਹਿਗੁਰੂ ਨੇ ਮਨੁੱਖ ਦਾ ਸੁਭਾਅ ਬਣਾਇਆ। ਸਾਰੀ ਕੁਦਰਤ ਦੇ ਵਿੱਚ ਮਨੁੱਖ ਨੂੰ ਪਰਮਾਤਮਾ ਨੇ ਸਿਰਮੌਰ ਬਣਾਇਆ ਜੀ। ਜੋ ਇਹ ਜੂਨ ਹੈ ਨਾ ਮਨੁੱਖਾ ਸਰੀਰ, ਕਿਉਂਕਿ ਜਿਹੜਾ ਮਨੁੱਖ ਸ਼ਬਦ ਹੈ ਨਾ ਜੀ, ਇਹ ਇਸਤਰੀ ਪੁਰਖ ਵਾਸਤੇ ਸਾਂਝਾ ਸ਼ਬਦ ਹੈ। ਮਨੁੱਖਾ ਸਰੀਰ ਬੜਾ ਉੱਤਮ ਬਣਾਇਆ ਪ੍ਰਮਾਤਮਾ ਨੇ। ਜਿਹੜਾ ਤੰਦਰੁਸਤ ਸਰੀਰ ਹੈ, ਉਹਦੇ ਵਿੱਚ ਇਹ ਸਵਾਲ ਪਦਾਰਥ ਵਾਸਤੇ ਕੋਈ ਵੀ ਪ੍ਰਮਾਤਮਾ ਨੇ ਜੋ ਸਾਨੂੰ ਵਸਤੂ ਦਿੱਤੀ ਹੈ, ਉਹਦੇ ਵਾਸਤੇ ਇਹ ਸਵਾਲ ਜ਼ਰੂਰ ਮਨ ਵਿੱਚ ਉੱਠਦਾ ਹੈ ਵੀ ਕਿ ਇਹ ਚੀਜ਼ ਕਿੱਥੋਂ ਆਈ ਹੈ, ਇਹਦਾ ਮਕਸਦ ਕੀ ਹੈ ਤੇ ਇਹ ਕਿਸ ਤਰ੍ਹਾਂ ਬਣੀ ਹੈ। ਉਹਦੇ ਵਾਸਤੇ ਮਨੁੱਖ ਯਤਨ ਕਰਦਾ ਰਹਿੰਦਾ ਹੈ। ਇਵੇਂ ਜਿਵੇਂ ਪਿਆਰਿਓ ਵਿਗਿਆਨ ਨੇ ਖੋਜਾਂ ਕੀਤੀਆਂ, ਕਿਉਂਕਿ ਇੱਕ ਤੰਦਰੁਸਤ ਸਰੀਰ ਹੈ, ਇਹ ਜ਼ਰੂਰ ਸੋਚਦਾ ਹੈ ਵੀ ਜੋ ਕੁਝ ਮੇਰੇ ਘਰ ਦੇ ਵਿੱਚ ਹੈ ਇਹ ਕਿਵੇਂ ਬਣਿਆ, ਕਿਵੇਂ ਘਰ ਦੇ ਵਿੱਚ ਇਹ ਵਸਤੂਆਂ ਆ ਰਹੀਆਂ ਤੇ ਕਿਵੇਂ ਆਉਣਗੀਆਂ ਹੋਰ। ਇਹ ਸੋਚਦਾ ਜੀ, ਸੋਚ ਬਣਦੀ ਹੈ। ਇਵੇਂ ਜਿਵੇਂ ਪਿਆਰਿਓ ਬਿਲਕੁਲ ਇਸੇ ਤਰਜ਼ ਦੇ ਉੱਤੇ ਰੱਬ ਦੇ ਪਿਆਰਿਆਂ ਦੇ ਅੰਦਰ, ਕਿਉਂਕਿ ਹੈ ਤਾਂ ਰੱਬ ਦੇ ਪਿਆਰੇ ਵੀ ਮਨੁੱਖਾ ਸਰੀਰ ਦੇ ਵਿੱਚ ਹੀ ਹੈ ਨਾ। ਪਰਮਾਤਮਾ ਦੇ ਭਗਤ ਅਗੰਮੀ ਪੁਰਸ਼ ਜੋ ਵੀ ਆਏ, ਜਿੰਨੇ ਵੀ ਭਗਤ ਆਏ ਹੈ, ਜਿੰਨੇ ਵੀ ਪੈਗੰਬਰ ਆਏ ਹੈ, ਉਹਨਾਂ ਦੇ ਅੰਦਰ ਵੀ ਸਵਾਲ ਜ਼ਰੂਰ ਬਣਿਆ ਕਿ ਪ੍ਰਮਾਤਮਾ ਤੇਰੀ ਕੁਦਰਤ ਤੂੰ ਬਣਾਈ ਕਿਵੇਂ ਹੈ, ਇਹ ਕਿਵੇਂ ਬਣੀ ਹੈ, ਕਿਸ ਤਰ੍ਹਾਂ ਬਣੀ ਹੈ। ਇਹ ਸਵਾਲ ਜ਼ਰੂਰ ਰੱਬ ਦੇ ਪਿਆਰਿਆਂ ਅੰਦਰ ਬਣਿਆਗਾ। ਤਾਂ ਹੀ ਤਾਂ ਫਿਰ ਉਹਨਾਂ ਨੇ ਉਹ ਖੋਜ ਕੀਤੀ ਹੈ ਨਾ। ਭਗਤ ਪੀਪਾ ਜੀ ਕਹਿੰਦੇ, ਜੋ ਬ੍ਰਹਮੰਡੇ ਸੋਈ ਪਿੰਡੇ, ਜੋ ਖੋਜੈ ਸੋ ਪਾਵੈ। ਜੋ ਬ੍ਰਹਮੰਡ ਦੇ ਵਿੱਚ ਹੈ, ਇਵੇਂ ਜਿਵੇਂ ਕਹਿੰਦੇ ਸਾਰਾ ਕੁਝ ਸਰੀਰ ਦੇ ਵਿੱਚ ਹੀ ਪਿਆ ਹੈ। ਬਾਣੀ 'ਚ ਲਿਖਿਆ, ਕੋਟ ਸੂਰ ਜਾਂ ਕੈ ਪ੍ਰਗਾਸ। ਕਹਿੰਦੇ ਆਹ ਸਰੀਰ ਦੇ ਵਿੱਚ ਵੀ ਕਰੋੜਾਂ ਕਰੋੜਾਂ ਹੀ ਸੂਰਜ ਹੈ। ਕੋਈ ਗਿਣਤੀ ਕਰ ਸਕਦਾ ਹੈ? ਕਰੋੜਾਂ ਕਰੋੜਾਂ ਹੀ ਸੂਰਜ ਹੈ। ਇਹਨਾਂ ਪੰਕਤੀਆਂ ਵਿੱਚ ਵੀ ਗੁਰੂ ਸਾਹਿਬ ਜੀ ਨੇ ਇਹੀ ਸਮਝਾਇਆ ਜੀ, ਪਾਤਾਲਾਂ ਪਾਤਾਲ ਲੱਖ ਆਗਾਸਾਂ ਆਗਾਸ। ਕਹਿੰਦੇ ਹੇ ਪ੍ਰਮਾਤਮਾ, ਪਤਾਲ ਤੇ ਆਕਾਸ਼। ਬਾਣੀ ਚ ਆਉਂਦਾ ਜੀ, ਦੋਏ ਦੀਵੇ 14 ਹਟਨਾਲੇ, ਜੇਤੇ ਜੀ ਤੇਤੇ ਵਣਜਾਰੇ। ਗੁਰੂ ਜੀ ਕਹਿੰਦੇ ਹੇ ਪ੍ਰਮਾਤਮਾ, ਜਿਹੜੇ ਸੱਤ ਪਤਾਲ ਹੈ ਤੇ ਸੱਤ ਆਕਾਸ਼ ਹੈ, ਸੱਤ ਪਤਾਲ ਹੈ, ਸੱਤ ਆਕਾਸ਼ ਹੈ ਤੇ 14 ਜਿਹੜੇ ਪ੍ਰਮਾਤਮਾ ਤੇਰੇ ਹਟਨਾਲੇ ਹੈ, ਸਾਜੇ ਹੋਏ ਜਿਹੜੇ ਭਵਨ ਹੈ, 14 ਭਵਨ ਹੈ ਜੀ ਪ੍ਰਮਾਤਮਾ ਦੇ। ਇਹ ਵੇਦਾਂ ਦੇ ਵਿੱਚ ਇਹ ਗੱਲ ਲਿਖੀ ਵੀ ਹੈ। ਹੇ ਪ੍ਰਮਾਤਮਾ, ਇਹ ਗਿਣਤੀ ਹੈ ਜਿਹੜੀ, ਕਹਿੰਦੇ ਵੀ ਜਦੋਂ ਮੇਰੀ ਸੁਰਤ ਹੋਰ ਗਹਿਰੀ ਗਈ, ਇਹ ਪ੍ਰਮਾਤਮਾ ਆਹ ਧਰਤੀ ਦੇ ਉੱਤੇ ਗਿਣਤੀ ਕੀਤੀ ਹੈ ਵੀ ਸੱਤ ਪਤਾਲ ਹੈ, ਸੱਤ ਆਕਾਸ਼ ਹੈ, 14 ਭਵਨ ਹੈ ਮਾਲਕਾ। ਇਹਨਾਂ ਦੀ ਗਿਣਤੀ ਮੈਂ ਜ਼ਰੂਰ ਕੀਤੀ ਹੈ, ਪਰ ਪ੍ਰਮਾਤਮਾ ਮੈਨੂੰ ਇਹ ਨਹੀਂ ਪਤਾ ਵੀ ਇਹ ਇੱਕ ਬ੍ਰਹਿਮੰਡ ਦੀ ਗੱਲ ਹੋ ਰਹੀ ਹੈ। ਤੁਸੀਂ ਤਾਂ ਕਹਿੰਦੇ ਹੋ ਕੋਟ ਸੂਰ ਜਾਂ ਕੈ ਪ੍ਰਗਾਸ, ਕਰੋੜਾਂ ਹੀ ਸੂਰਜ ਹੈ ਤੇ ਲੱਖਾਂ ਪਤਾਲ ਹੈ, ਲੱਖਾਂ ਹੀ ਆਕਾਸ਼ ਹੈ। ਮੈਂ ਤਾਂ ਇੱਕ ਦੀ ਗੱਲ ਕਰ ਰਿਹਾ ਨਾ, ਤੇ ਅੱਜ ਸਾਇੰਸ ਨੇ ਵੀ ਇਹ ਗੱਲ ਸਿੱਧ ਕਰ ਦਿੱਤੀ ਹੈ ਜੀ ਕਿ ਭਾਈ ਉਹਦੀ ਕੁਦਰਤ ਦਾ ਅੰਤ ਨਹੀਂ ਪਾਇਆ ਜਾ ਸਕਦਾ। ਗਲੈਕਸੀਆਂ ਦੇ ਨਮੂਨੇ ਇਹਨਾਂ ਨੂੰ ਮਿਲੀ ਜਾਂਦੇ ਆ ਹੋਰ ਹੋਰ ਗਾਂਹ ਦੀ ਗਾਂਹ। ਤੇ ਗੁਰੂ ਨਾਨਕ ਪਾਤਸ਼ਾਹ ਨੇ ਪਹਿਲਾਂ ਕਹਿ ਦਿੱਤਾ, ਧਰਤੀ ਹੋਰ ਪਰੈ ਹੋਰ ਹੋਰ, ਗਿਣਤੀ ਕੋਈ ਨਹੀਂ ਜੀ, ਕੋਈ ਗਿਣਤੀ ਨਹੀਂ। ਕਹਿੰਦੇ ਓੜਕ ਓੜਕ ਭਾਲ ਥੱਕੇ, ਕਹਿੰਦੇ ਵੀ ਖੋਜ ਕਰਨ ਕਰਨ ਵਾਲੇ ਇੱਕ ਦਿਨ ਥੱਕ ਗਏ। ਵੇਦ ਕਹਿਣ ਇੱਕ ਬਾਤ, ਵੇਦਾਂ ਦੇ ਵਿੱਚ ਕਹਿੰਦੇ ਫਿਰ ਗੱਲਾਂ ਲਿਖੀਆਂ ਗਈਆਂ ਤੇ ਉਹ ਵੀ ਇੱਕ ਹੀ ਗੱਲ ਕਹਿੰਦੇ ਆ, ਕਿਹੜੀ? ਪਾਤਾਲਾਂ ਪਾਤਾਲ ਲੱਖ ਆਗਾਸਾਂ ਆਗਾਸ। ਪਰਮਾਤਮਾ ਤੇਰਾ ਅੰਤ ਕੋਈ ਨਹੀਂਗਾ, ਤੇਰੀ ਬਣਾਈ ਹੋਈ ਕੁਦਰਤ ਦਾ ਅੰਤ ਕੋਈ ਨਹੀਂਗਾ। ਸਹਿਸ 18 ਕਹਿਣ ਕਤੇਬਾਂ, ਜੋ 18,000 ਤਰ੍ਹਾਂ ਦੀ ਜਿਹੜੀ ਵੱਖ-ਵੱਖ ਤਰ੍ਹਾਂ ਦੀ ਜਿਹੜੀ ਬੋਲੀ ਹੈ ਉਹ ਪ੍ਰਮਾਤਮਾ ਨੇ ਸਾਜੀ ਹੋਈ ਹੈ ਜੀ। ਕਤੇਬ ਹੈ ਜਿਹੜੇ ਇਹ ਜ਼ਬੂਰ, ਕੁਰਾਨ, ਅੰਜੀਲ, ਤੋਰੇਤ, ਇਹ ਈਸਾਈ ਮਤ ਦੇ ਵਿੱਚ ਤੇ ਮੁਸਲਮਾਨ ਧਰਮ ਦੇ ਵਿੱਚ ਗ੍ਰੰਥ ਹੈ ਜੀ ਕਤੇਬ। ਸਾਂਝਾ ਸ਼ਬਦ ਵਰਤਿਆ ਗਿਆ ਕਤੇਬ। ਉਹਨਾਂ ਦੇ ਵਿੱਚ ਇਹ ਲਿਖਿਆ ਆਉਂਦਾ ਹੈ ਕਿ ਪ੍ਰਮਾਤਮਾ ਨੇ 18,000 ਤਰ੍ਹਾਂ ਦੀਆਂ ਜਿਹੜੀਆਂ ਭਾਸ਼ਾਵਾਂ ਵੱਖ-ਵੱਖ ਬੋਲੀ ਹੈ ਜਿਹੜੀ ਉਹ ਬੋਲੀ ਜਾਂਦੀ ਹੈ ਜੀ, ਗਿਣਤੀ ਕੀਤੀ ਹੈ ਉਹਨਾਂ ਨੇ। ਪਰ ਪ੍ਰਮਾਤਮਾ ਅਸਲੂ ਇੱਕ ਧਾਤ, ਅਸਲ ਵਿੱਚ ਤੂੰ ਇੱਕ ਹੀ ਹੈ। ਸਾਰਾ ਕੁਝ ਜੋ ਤੂੰ ਬਣਾਇਆ ਮਾਲਕਾ, ਅਸਲ ਵਿੱਚ ਤੇਰਾ ਸਾਰਾ ਕੁਝ ਇੱਕ ਹੀ ਹੈ, ਤੈਥੋਂ ਹੀ ਸਾਰਾ ਕੁਝ ਬਣਿਆ ਹੈ। ਲੇਖਾ ਹੋਏ ਤਾਂ ਲਿਖੀਐ। ਕਹਿੰਦੇ ਵੀ ਇਹ ਪ੍ਰਮਾਤਮਾ ਜੋ ਪਿੱਛੇ ਮੈਂ ਸ਼ਬਦ ਵਰਤ ਰਿਹਾ ਨਾ, ਵੀ ਤੇਰੇ ਵਾਸਤੇ ਅਸੰਖ ਸ਼ਬਦ ਵਰਤਿਆਗਾ, ਤੇਰੇ ਵਾਸਤੇ ਵੱਖ-ਵੱਖ ਤਰ੍ਹਾਂ ਦੇ ਜਿਹੜੇ ਪਤਾਲਾਂ ਪਤਾਲ, ਲੱਖ ਆਗਾਸਾਂ ਆਗਾਸ, ਲੱਖਾਂ ਹੀ ਗਿਣਤੀ ਦੀ ਗੱਲ ਕੀਤੀ ਹੈ ਨਾ। ਕਹਿੰਦੇ ਮਾਲਕ ਜੀ, ਇਹ ਗਿਣਤੀ ਤਾਂ ਵਰਤ ਰਿਹਾ, ਪਰ ਤੂੰ ਲੇਖੇ ਵਿੱਚ ਨਹੀਂ ਹੈ। ਲੇਖਾ ਹੋਏ ਤਾਂ ਲਿਖੀ ਹੈ, ਗਿਣਤੀ ਤਾਂ ਲਿਖੀ ਜਾ ਸਕਦੀ ਹੈ ਨਾ ਵੀ ਲੇਖੇ ਵਿੱਚ ਹੈ। ਤੇ ਗੁਰੂ ਜੀ ਕਹਿੰਦੇ ਲੇਖਾ ਹੋਏ ਵਿਨਾਸ਼, ਜਿਹੜੀ ਚੀਜ਼ ਲੇਖੇ ਵਿੱਚ ਗਿਣਤੀ ਵਿੱਚ ਆ ਗਈ ਉਹ ਪਿਆਰੋ ਵਿਨਾਸ਼ ਹੋਊਗੀ, ਖਤਮ ਹੋਊਗੀ। ਹੇ ਪ੍ਰਮਾਤਮਾ, ਤੂੰ ਲੇਖੇ ਦੇ ਵਿੱਚ ਹੈ ਹੀ ਨਹੀਂਗਾ। ਜਿਹੜੀ ਚੀਜ਼ ਗੁਰੂ ਜੀ ਕਹਿੰਦੇ ਲੇਖੇ ਵਿੱਚ ਹੈ, ਉਹ ਤਾਂ ਫਿਰ ਲੇਖਾ ਹੋਏ ਵਿਨਾਸ਼, ਲੇਖਾ ਖਤਮ ਹੋਊਗਾ ਜੀ, ਇੱਕ ਦਿਨ ਖਤਮ ਹੋਣਾ ਗਿਣਤੀ ਨੇ। ਪਰ ਗੁਰੂ ਜੀ ਕਹਿੰਦੇ ਨਾਨਕ ਵੱਡਾ ਆਖੀਐ, ਹੇ ਪ੍ਰਮਾਤਮਾ ਤੈਨੂੰ ਮੈਂ ਵੱਡਾ ਆਖ ਰਿਹਾ, ਆਪੇ ਜਾਣੈ ਆਪ। ਮੈਂ ਤੈਨੂੰ ਵੱਡਾ ਆਖ ਰਿਹਾ, ਅਸਲ ਵਿੱਚ ਮੈਂ ਗਿਣਤੀ ਕੀਤੀ ਹੈ, ਅਸੰਖ ਸ਼ਬਦ ਵਰਤੇ ਤੇਰੇ ਵਾਸਤੇ, ਲੱਖਾਂ ਪਤਾਲ ਵਰਤ ਲਏ ਮਾਲਕਾ, ਲੱਖਾਂ ਆਕਾਸ਼ ਵਰਤ ਲਏ, ਪਰ ਇਹ ਗਿਣਤੀ ਹੈ, ਲੇਖੇ ਵਿੱਚ ਹੈ, ਪਰ ਤੂੰ ਲੇਖੇ ਦੇ ਵਿੱਚ ਨਹੀਂ ਹੈ। ਤੂੰ ਆਪਣੀ ਬਣਾਈ ਹੋਈ ਕੁਦਰਤ ਨੂੰ ਆਪੇ ਜਾਣਦਾ ਹੈ, ਬਸ ਆਪੇ ਜਾਣੈ ਆਪ, ਨਾਨਕ ਵੱਡਾ ਆਖੀਐ। ਕਹਿੰਦੇ ਨਾਨਕ ਵੱਡਾ ਤਾਂ ਆਖ ਰਿਹਾ ਤੈਨੂੰ ਮਾਲਕਾ। ਇਹ ਕਈ ਵਾਰੀ ਤਾਂ ਮੈਂ ਸੁਣ ਕੇ ਵੀ ਆਖਦਾ, ਬਾਣੀ ਚ ਆਪਾਂ ਰਹਿਰਾਸ ਸੱਚ ਪੜ੍ਹਦੇ ਆ ਨਾ, ਸੁਣ ਵੱਡਾ ਆਖੈ ਸਭ ਕੋਏ, ਕੇਵਡ ਵੱਡਾ ਡੀਠਾ ਹੋਏ। ਕਿੱਡਾ ਕਾ ਕਹਿੰਦੇ ਉਹ ਪਰਮਾਤਮਾ। ਅਸੀਂ ਤਾਂ ਦਿਮਾਗ ਲੜਾਵਾਂਗੇ ਨਾ, ਦਿਮਾਗ ਦੇ ਨਾਲ ਗਿਣ ਕੇ ਆਖਾਂਗੇ, ਪਰ ਉਹ ਦਿਮਾਗ ਦੀ ਗਿਣਤੀ ਵਿੱਚ ਹੈ ਹੀ ਨਹੀਂ। ਇਵੇਂ ਜਿਵੇਂ ਨਾ ਜੀ ਮੁਹੰਮਦ ਸਾਹਿਬ ਜਦੋਂ ਪਰਬਤ ਤੇ ਬੰਦਗੀ ਕਰਨ ਗਏ ਅੱਲਾ ਦੇ ਨਾਲ, ਕਹਿੰਦੇ ਪ੍ਰਮਾਤਮਾ ਮੈਨੂੰ ਆਪਣਾ ਵਿਰਾਟ ਰੂਪ ਮੈਨੂੰ ਵਿਖਾ, ਵੀ ਤੇਰਾ ਕਿੱਡਾ ਕੁ ਰੂਪ ਹੈ, ਕਿੱਡਾ ਕੁ ਤੂੰ, ਕਿੱਡਾ ਕੁ ਪਸਾਰਾ ਤੇਰਾ। ਕਹਿੰਦੇ ਵੀ ਉਹਨੂੰ ਆਪਦੇ ਮਨ ਦੇ ਵਿੱਚ ਆਕਾਸ਼ਬਾਣੀ ਹੋਈ ਵੀ ਮੁਹੰਮਦ ਸਾਹਿਬ ਜੀ, ਤੁਸੀਂ ਇਹ ਚੀਜ਼ ਤੋਂ ਕੀ ਲੈਣਾ, ਤੁਸੀਂ ਆਪਣਾ ਜਿਹੜਾ ਮਿਸ਼ਨ ਆ ਉਹਦੇ ਤੇ ਲੱਗੇ ਰਹੋ। ਕਹਿੰਦੇ ਵੀ ਜਦੋਂ ਗੱਲ, ਕਹਿੰਦੇ ਨਾ, ਕਿਉਂਕਿ ਰੱਬ ਦੇ ਪਿਆਰੇ ਵੀ ਕਈ ਵਾਰੀ ਹਿੰਡ ਪੈ ਜਾਂਦੇ ਆ ਨਾ। ਕਹਿੰਦੇ ਨਾ ਜੀ ਮੈਨੂੰ ਆਪਣਾ ਵਿਰਾਟ ਰੂਪ ਵਿਖਾਓ। ਕਹਿੰਦੇ ਜਦੋਂ ਪ੍ਰਮਾਤਮਾ ਨੇ ਆਪਣਾ ਵਿਰਾਟ ਰੂਪ ਵਿਖਾਇਆ, ਅੰਦਰ ਹੀ ਪ੍ਰਕਾਸ਼ ਆਪਣਾ, ਕਹਿੰਦੇ ਮੁਹੰਮਦ ਸਾਹਿਬ ਨੂੰ 3 ਦਿਨ ਸੁਰਤ ਨਹੀਂ ਆਈ, ਬੇਹੋਸ਼ ਹੋ ਕੇ ਡਿੱਗ ਪਏ, ਬੇਹੋਸ਼ ਹੋ ਕੇ ਡਿੱਗ ਪਏ। ਫਿਰ ਉਹਨਾਂ ਨੂੰ ਕਹਿਣਾ ਪਿਆ, ਕੁਰਾਨ ਦੇ ਵਿੱਚ ਆਇਤਾਂ ਵਿੱਚ ਲਿਖਿਆ ਹੋਇਆ ਹੈ ਕਿ ਹੇ ਪ੍ਰਮਾਤਮਾ ਤੂੰ ਬਹੁਤ ਵੱਡਾ ਹੈ, ਬਹੁਤ ਵੱਡਾ ਹੈ, ਤੇਰਾ ਅੰਤ ਕੋਈ ਨਹੀਂਗਾ, ਤੇਰਾ ਅੰਤ ਕੋਈ ਨਹੀਂਗਾ, ਬਸ ਮੈਂ ਬਹੁਤ ਛੋਟਾਂਗਾ, ਤੂੰ ਬਹੁਤ ਵੱਡਾ ਹੈ। ਫਿਰ ਵੱਡੇ ਦੀਆਂ ਵਡਿਆਈਆਂ ਕਰਦੇ ਕਰਦੇ ਰੱਬ ਦੇ ਪਿਆਰੇ ਪਿਆਰੋ ਵੱਡੇ ਵਿੱਚ ਸਮਾ ਜਾਂਦੇ ਹੈ। ਆਪਾਂ ਵੀ ਇਹੀ ਅਰਦਾਸ ਕਰਨੀ ਕਿ ਹੇ ਪ੍ਰਮਾਤਮਾ ਹੇ ਅਕਾਲ ਪੁਰਖ ਵਾਹਿਗੁਰੂ, ਤੂੰ ਸਮਰੱਥ ਵੱਡਾ, ਮੇਰੀ ਮੱਤ ਥੋਰੀ ਰਾਮ। ਹੇ ਪ੍ਰਮਾਤਮਾ, ਮੇਰੀ ਮੱਤ ਬਹੁਤ ਥੋੜੀ ਹੈ, ਮੈਨੂੰ ਆਪਣੇ ਚਰਨਾਂ ਦੀ ਪ੍ਰੀਤ ਬਖਸ਼ੀ, ਆਪਣੇ ਚਰਨਾਂ ਦਾ ਪਿਆਰ ਬਖਸ਼ੀ। ਇਹੀ ਅਰਦਾਸ ਆਪਾਂ ਕਰੀਏ। ਫਿਰ ਇਹ ਜਨਮ ਲੋਕ ਸੁਖੀਏ ਪਰਲੋਕ ਸੁਹੇਲੇ, ਨਾਨਕ ਹਰ ਪ੍ਰਭ ਆਪੇ ਮੇਲੇ ਜੀ। ਆਓ ਸਾਰੇ ਜਪੀਏ ਭਾਈ। ਪਰ ਕਾ ਬੁਰਾ ਨਾ ਰਾਖੋ ਚੀਤਾ, ਪਰ ਕਾ ਬੁਰਾ ਨਾ ਰਾਖੋ ਚੀਤਾ।